ਕਲੋ ਜੀ ਮੇਰਾ ਭਤੀ ਜਾਇ ਸੁਖਵਿੰਦਰ ਸਿੰਘ ਤਕਰੀਬ ਕੱਲ ਸ਼ਾਮ ਨੂੰ ਤਕਰੀਬਨ 6:30 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ ਸਾਰੀ ਰਾਤ ਉੱਥੇ ਰਿਹਾ ਅਸੀਂ 10 ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ ਤੁਸੀਂ ਫਿਕਰ ਨਾ ਕਰੋ ਬਹੁਤ ਵਧੀਆ ਕੰਮ ਕਰਦੇ ਆ ਕਰਦਾ ਰਿਹਾ ਫਿਰ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6:30 ਵਜੇ ਇੱਕ ਸਰਬਜੀ ਸਰਬਜੋ ਸਿੰਘ ਮੋਨੂ ਪੁੱਤਰ ਗਰਮੇਸ਼ ਸਿੰਘ ਉਨੇ ਦੇ ਕੰਨ ਚ ਫੂਕ ਮਾਰੀ ਪਿਆ ਚਲੀ ਗਏ ਉਹਦੇ ਮੋਟਰਸਾਈਕਲ ਤੇ ਬੈ ਕੇ ਉਹ ਇਹਨੂੰ ਘਰ ਲੈ ਗਿਆ ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਕੀ ਇਹਨਾਂ ਟੀਕਾ ਲਾਇਆ ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੁਦਰਤ ਜਾਣਦੀ ਆ ਆਪਣੇ ਲੜਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ ਦੋ ਤਿੰਨ ਵਾਰਾਂ ਪੈਲੀਆਂ ਚ ਵੀ ਗਏ ਆ ਇਹਦੇ ਘਰ ਵੀ ਗਏ ਆ ਨੇ ਦੱਸਿਆ ਨਹੀਂ ਸਾਨੂੰ ਵੀ ਸਾਡੇ ਘਰ ਵਾ ਉਥੋਂ ਦੀ ਉਹ ਭਰਾ ਹਰਜਿੰਦਰ ਸਿੰਘ ਵਾਪਸ ਆ ਗਿਆ ਤਕਰੀਬਨ ਮੁੜ ਕੇ ਨੇ 12:30 ਵਜੇ ਇੱਕ ਮੁੰਡਾ ਰਵਿੰਦਰ ਆ ਉਹਨੂੰ ਫੋਨ ਕੀਤਾ ਵੀ ਇਹ ਸੋਖਾ ਠੀਕ ਨਹੀਂਗਾ ਇਹਨੂੰ ਆਣ ਕੇ ਤੇ ਵੇਖੋ ਅਸੀਂ ਤਕਰੀਬਨ 12:30 ਵਜੇ ਜਦੋਂ ਸਵਾ ਕ 12 ਵਜੇ ਫੋਨ ਕੀਤਾ 12:30 ਅਸੀਂ ਉੱਥੇ ਪਹੁੰਚ ਗਏ ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਅਸੀਂ ਮਤਲਬ ਰਗਾ ਤੋਂ ਤਾਂ ਹੋ ਗਿਆ ਸੀ ਜਾ ਕੇ ਤੇ ਪੇਟ ਤੇ ਆ ਮੜਾ ਜਿਹਾ ਹੱਥ ਮਾਰਿਆ ਉਹਦੇ ਨਾਸਾਂ ਤੇ ਲਹੂ ਵਗਣ ਲੈ ਪਿਆ ਤੇ ਹੁੜਕੜਾ ਜਾ ਆਇਆ ਤੇ ਉਸੇ ਵੇਲੇ ਖਤਮ ਤੇ ਉਹ ਆਖਣ ਲੈ ਜਾਓ ਅਸੀਂ ਆਹ ਕਿੱਥੇ ਲੈ ਜਾਈਏ ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ ਪੁਲਿਸ ਆਈ ਉੱਥੇ ਉਹਨਾਂ ਦੇ ਕਾਰਵਾਈ ਕੀਤੀ ਹੈ 174 ਦਾ 174 ਦੀ ਸਾਨੂੰ ਤੇ ਕਹਿਣ ਲਈ ਹੁਣ ਪੋਸਟਮਾਸ ਹੁਣਾ ਪੋਸਟਮਾਸ ਅੱਜ ਛੁੱਟੀ ਆ ਕੱਲੋਂ ਸ਼ਾਇਦ ਛੁੱਟੀ ਆ ਕੱਲ ਨਾ ਹੋਵੇ ਪਰਸਨ ਹੋਊਗਾ ਕੀ ਆਉਂਦੀ ਉਹਦੇ ਵਿੱਚ ਰਿਪੋਰਟ ਉਹਦੇ ਆਧਾਰ ਤੇ ਆ ਦੇ ਜੋ ਕੁਝ ਹੋਣਾ ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ ਮੁੰਡੇ ਦੀ ਉਮਰ 25 ਸਾਲੀ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਪਹਿਲੇ ਨਸ਼ੇ ਦਾ ਆਦੀ ਸੀ ਜੀ ਅੱਜ ਤੋਂ ਤਕਰੀਬਨ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ ਚ ਰੱਖਿਆ ਸੀ ਹੁਣ ਇਹਨੂੰ ਤਕਰੀਬਨ ਡੇਢ ਦੋ ਮਹੀਨੇ ਹੋ ਗਏ ਘਰ ਆਇਆ ਇਹਨੂੰ ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ ਦੇਖਦੇ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ ਉਹ ਬਿਲਕੁਲ ਡੈੱਡ ਹੋ ਗਿਆ ਤੇ ਬੱਚਾ ਇਹਦੇ ਨਹੀਂ ਆਉਣਾ ਪਰ ਅਸੀਂ ਇਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਆ ਜਿੱਦਾਂ ਤੁਸੀਂ ਮਹਿਮ ਚਲਾਈਏ ਥੋੜੀ ਜਿਹੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਨਾ ਫੜ ਲੈਂਦੇ ਉਹਨੂੰ ਛੱਡੋ ਨਾ ਚਾਹ ਉਹਦੀ ਜਮਾਨਤ ਨਾ ਹੋਵੇ ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਆਵਾ ਤੇ ਥੋੜੀ ਜੀ ਪਿੰਡ ਪਿੰਡਾਂ ਦੇ ਵਿੱਚ ਆਹ ਕਰਕੇ ਪਿੰਡਾਂ ਦੇ ਵਿੱਚ ਸ਼ਹਿਰਾ ਸ਼ਹਿਰਾ ਜ ਨਹੀਂ ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ ਜਿਹੜੇ ਨਸ਼ਈ ਆ ਜਿਹੜੇ ਖਾਂਦੇ ਆ ਜਾਂ ਵੇਚਦੇ ਆ ਉਹਨਾਂ ਨੂੰ ਫੜੇ ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ ਅਸੀਂ ਇੱਕ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਰਕਾਰ ਨੂੰ ਮੰਗ ਕਰਦੇ ਆ ਆ ਤੇ ਸਾਡੇ ਦੇ ਘਰ ਪਰ ਬਾਦ ਹੋ ਗਿਆ ਜੀ ਅਸੀਂ ਜਿਹੜੇ ਆਉਣ ਵਾਲੀ ਦੁਨੀਆ ਪੀੜੀ ਉਹਨਾਂ ਨੂੰ ਅਸੀਂ ਇੱਕ ਇਹਨੇ ਆਪੀ ਆਪਣੇ ਬੱਚੇ ਬਚਾ ਲਓ ਚਾ ਚਾ ਲਓ ਬੱਚੇ ਇਹਨਾਂ ਕੋ ਨਸ਼ੇ ਵਾਲਿਆ ਕੋ ਬਚਾ ਲਓ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕੈਪੋਲ ਸਾਡੇ ਭੈਣ ਭਰਾ ਵਾ ਤੇ ਕਹਿੰਦੇ ਸਾਡੀ ਮਦਦ ਕਰਨ ਜਰੂਰ ਮਦਦ ਸਾਡੀ ਕਰ ਲਓ ਇਹ ਸਰਕਾਰ ਨੂੰ ਹੀ ਕੋਈ ਪ੍ਰਸ਼ਾਸਨ ਨੂੰ ਤੇ ਨਹੀਂ ਵੇਚਣਾ ਉਹਨੂੰ ਕਿ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ ਇਹ ਬੱਚੇ ਬੜੇ ਔਖੇ ਪਲਦੇ ਆ ਬੜੇ ਔਖੇ ਮਿਲਦੇ ਆ ਜਿਹੜੇ 25 ਸਾਲ ਦਾ ਸਪੈਸ਼ਲ ਦਾ ਜਮਾਨ ਬੱਚਾ ਜਿਹੜਾ ਘਰੋਂ ਕੇ ਚੱਲ ਜਨਾ ਉਹ ਘਰਾਂ ਨੂੰ ਪੁੱਛਿਆ ਜਾ ਸਕਦਾ ਬਹੁਤ ਮਦਦ ਭਾਗੀਇਆ ਕਰਨਾ ਹੋਈ ਆ ਇਹੋ ਜੀ ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸ਼ਕਤੀ ਨਾਲ ਅਕਸ਼ਮ ਲਣਾ ਤੀ ਦਾ ਇਹ ਜਿਹੜਾ ਨਸ਼ੇ ਆਦੇ ਵਿਰੋਧ ਦੀ ਜਿਹੜੀ ਮਹਾਂ ਮੈਨ ਨੂੰ ਬਹੁਤ ਸਖਤੀ ਤੌਰ ਤੇ ਵਰਤਣਾ ਚਾਹੀਦਾ ਜੀ। ਤਕਰੀਬ ਕੋਈ 2:3 1 ਵਜੇ ਇੱਕ ਫੋਨ ਆਇਆ ਤੇ ਐਸਟਾ ਐਸਟਾ ਕਰਕੇ ਕੋਈ ਜਿੰਦਰ ਸਿੰਘ 22 27 ਸਾਲ ਦਾ ਮਗਰ ਦੀ ਨਾਮ ਦਾ ਲੜਕਾ ਜਿਹੜਾ ਕੋਈ ਮੌਤ ਹੋ ਗਈ ਹੈ ਤੇ ਅਸੀਂ ਜਿਹੜਾ ਉਹਦੇ ਦਾਇ ਸੁਖਦੇਵ ਸਿੰਘ ਉਹਦੇ ਬਿਆਨ ਆਪਾਂ ਕਲੰਬੰਦ ਕੀਤੇ ਹੈ ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ 194 BN SS ਦੇ ਤਹਿਤ ਕਾਰਵਾਈ ਕਰ ਰਹੇ ਆ ਉਸ ਮਾਰਕ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਹੋਣਗੇ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਏ ਘਰ ਦੇ ਵਿੱਚ ਸੀ ਉਹਦਾ ਕੋਈ دوست ਸੀ ਉਹਦੇ ਘਰ ਰੇ ਉਹ ਦੋਸਤ ਉਹ ਇਕੱਠੇ ਸੀਗੇ ਰਹਿੰਦੇ ਉਸ ਘਰ ਇਕੱਠੇ ਸਤੇ